ਵੱਡੀ ਗਿਣਤੀ 'ਚ ਆਪਣਾ ਫਰਜ਼ ਪਹਿਚਾਣ ਕੇ ਤੁਸੀਂ ਆਉਨੇ ਹੋ। ਰਾਤ ਜਦੋਂ ਤੁਹਾਨੂੰ ਹਨੇਰੇ ਹੋਏ ਸੁਨੇਹੇ ਲੱਗੇ ਨੇ, ਜਣੀ ਅੱਜ ਆਪਾਂ ਪੰਜਾਬ ਦੇ ਤਿੰਨ ਜ਼ਿਲ੍ਹਿਆਂ ਦੇ ਵਿੱਚ, ਜਿਹਦੇ ਵਿੱਚ ਸੰਗਰੂਰ, ਮਲੇਰਕੋਟਲਾ, ਬਰਨਾਲਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ, ਕਿਉਂਕਿ ਜਿਹੜੀ ਆਹ ਸੀਟ ਆ ਜਿੱਥੋਂ ਭਾਜਪਾ ਦਾ ਆਗੂ ਆ ਅਰਵਿੰਦ ਖੰਨਾ, ਉਹ ਖੜਾ, ਜਣੀ ਸ਼ਾਂਤਮਈ ਤਰੀਕੇ ਨਾਲ ਸੰਘਰਸ਼ ਕਰ ਰਹੇ ਕਿਸਾਨ ਸਾਡੇ ਮਲੇਰਕੋਟਲੇ ਦੇ ਵਿੱਚ, ਜਣੀ ਉਹਨਾਂ ਨੇ ਲਾਈਨ ਬਣਾਈ ਹੋਈ ਆ, ਨਾਰੇ ਲਾ ਰਹੇ ਨੇ ਕਿ ਭਾਈ ਭਾਜਪਾ ਦਾ ਆਗੂ ਆ ਅਰਵਿੰਦ ਖੰਨਾ ਆਊਗਾ, ਅਸੀਂ ਉਹਦਾ ਵਿਰੋਧ ਕਰਾਂਗੇ। ਜਣੀ ਅਜੇ ਖੰਨਾ ਉੱਥੇ ਪਹੁੰਚਿਆ ਵੀ ਨਹੀਂ, ਉਹ ਵਿਰੋਧ ਕਰਦੇ ਕਰਦਿਆਂ ਨੂੰ ਧੱਕੇ ਨਾਲ ਉਹਨਾਂ ਦੇ ਗਲ ਫੜ ਕੇ, ਉਹਨਾਂ ਦੇ ਮੋਬਾਈਲ ਖੋਹ ਕੇ, ਜਣੀ ਧੱਕੇ ਨਾਲ ਚੱਕ ਕੇ ਬੱਸਾਂ 'ਚ ਸਿੱਟ ਕੇ ਥਾਣੇ 'ਚ ਲੈ ਗਏ, ਇੱਕ ਚੌਂਕੀ 'ਚ ਲੈ ਗਏ। ਐਡੀ ਵੱਡੀ ਧੱਕੇਸ਼ਾਹੀ। ਅਸੀਂ ਮੰਗ ਇਹ ਕਰਦੇ ਹਾਂ ਕਿ ਹਾਕਮੋ ਸਾਨੂੰ ਇਹ ਗੱਲ ਦੱਸ ਦਿਓ ਕਿ ਜਿਹੜੇ ਸਾਡੇ ਕਿਸਾਨ, ਸਾਢੇ ਸੱਤ ਸੌ ਕਿਸਾਨ ਸਾਡਾ ਸ਼ਹੀਦ ਕੀਤਾ, ਸਾਡਾ ਨੌਜਵਾਨ ਚੌਵੀ ਤੇਈ ਚੌਵੀ ਸਾਲ ਦਾ ਨੌਜਵਾਨ ਜਿਹੜਾ ਸ਼ੁਭਕਰਨ, ਤੁਸੀਂ ਸਿੱਧੀਆਂ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਤੁਹਾਡੀ ਸਰਕਾਰ ਨੇ। ਜਦੋਂ ਜਦੋਂ ਸ਼ਾਂਤਮਈ ਤਰੀਕੇ ਦੇ ਨਾਲ ਕਿਸਾਨਾਂ ਨੇ ਐਲਾਨ ਕੀਤਾ ਕਿ ਅਸੀਂ ਦਿੱਲੀ ਜਾਵਾਂਗੇ, ਆ ਸਾਡੀਆਂ ਮੰਗਾਂ ਨੇ ਕਿਸਾਨਾਂ ਨਾਲ ਸੰਬੰਧਿਤ, ਉਹਨਾਂ ਮੰਗਾਂ ਨੂੰ ਮਨਾਉਣ ਵਾਸਤੇ ਅਸੀਂ ਦਿੱਲੀ ਨੂੰ ਜਾਵਾਂਗੇ, ਉਹ ਤੁਸੀਂ ਕਿੱਲ ਗੱਡ ਤੇ, ਤੁਸੀਂ ਅੱਥਰੂ ਗੈਸ ਦੇ ਗੋਲੇ ਸਿੱਟੇ, ਤੁਸੀਂ ਸੜਕ ਆਪ ਜਾਮ ਕਰਤੀ। ਜਦੋਂ ਅਸੀਂ ਮਲੇਰਕੋਟਲੇ ਦੇ ਵਿੱਚ ਪੁੱਛਿਆ ਵੀ ਆਹ ਤੁਸੀਂ ਆਹ ਕੀਤਾ, ਉਹਦਾ ਜਵਾਬ ਦਿਓ, ਜਣੀ ਚੌਂਕੀ ਮੂਹਰੇ ਧਰਨਾ ਲੱਗ ਗਿਆ। ਬੱਬਨਪੁਰ ਪੁਲ ਦੇ ਕੋਲੇ ਸਾਡੇ ਕਿਸਾਨ ਜਾਂਦੇ ਨੇ ਵੀ ਧਰਨਾ ਲੱਗ ਰਿਹਾ, ਸ਼ਾਂਤਮਈ ਧਰਨਾ, ਵੀ ਤੁਹਾਡੇ ਬੰਦੇ ਤੁਸੀਂ ਭਾਈ ਫੜ ਕੇ ਗ੍ਰਿਫਤਾਰ ਕਰ ਲਏ, ਉਹਨਾਂ ਬੰਦਿਆਂ ਨੂੰ, ਸਾਡੇ ਆਗੂਆਂ ਨੂੰ ਛੱਡੋ, ਕਿਸਾਨਾਂ ਨੂੰ। ਜਣੀ ਕਹਿੰਦੇ ਚੌਂਕੀ 'ਚ ਨਹੀਂ ਜਾਣ ਦਿੰਦੇ। ਉਹ ਬੱਬਨਪੁਰ ਪੁਲ ਤੇ ਧਰਨਾ ਲਾ ਕੇ ਟਰੱਕ ਆਪ ਰੋਕਤੇ। ਉੱਥੇ ਬੀਜੇਪੀ ਦੀ ਸਰਕਾਰ ਨੇ ਉੱਥੇ ਕੀਤਾ, ਜਣੀ ਉੱਥੇ ਆਪ ਕਿੱਲ ਗੱਡ ਤੇ, ਵੱਡੇ ਵੱਡੇ ਪੁਲ ਕੱਢ ਤੇ, ਇੱਥੇ ਟਰੱਕ ਬੰਦ ਕਰਤੇ। ਜਣੀ ਉਹੀ ਨੀਤੀ ਐਮਐਸਪੀ ਤੇ ਗਾਰੰਟੀ ਦਾ ਕਾਨੂੰਨ ਬਣਾਵਾਂਗੇ। ਤੁਸੀਂ ਇੱਥੇ ਲਖੀਮਪੁਰ ਖੀਰੀ ਦੇ ਵਿੱਚ ਸਾਡੇ ਬੰਦੇ ਜਣੀ ਕਿਸਾਨ ਗੱਡੀਆਂ ਥੱਲੇ ਲਤੜ ਕੇ ਮਾਰਤੇ, ਸ਼ਹੀਦ ਕਰਤੇ। ਅਸੀਂ ਪੁੱਛਣੇ ਆ ਵੀ ਅੱਜ ਭਾਈ ਤੁਸੀਂ ਵੋਟਾਂ ਮੰਗਣ ਆ ਰਹੇ ਹੋ ਸਾਡੇ ਕੋਲੇ, ਆ ਸਾਡੇ ਕਿਸਾਨ ਨੇ ਜਿਹੜੇ ਕਤਲ ਕੀਤੇ ਨੇ। ਅਸੀਂ ਤੁਹਾਨੂੰ ਇਹ ਪੁੱਛਦੇ ਹਾਂ ਕਿ ਅਸੀਂ ਲੜਦੇ ਹਾਂ ਆਪਣੇ ਹੱਕਾਂ ਦੇ ਲਈ, ਮਜ਼ਦੂਰ ਕਿਸਾਨ ਕੁੱਲ ਲੋਕ ਲੜਦੇ ਨੇ ਆਪਣੇ ਹੱਕਾਂ ਦੇ ਲਈ, ਤੁਸੀਂ ਨਵੇਂ ਕਾਨੂੰਨ ਬਣਾਈ ਜਾਂਦੇ ਹੋ। ਆ ਨਵੇਂ ਸੈਲੋ ਦੇ ਗੋਦਾਮ ਨੇ ਜਿਹੜੇ ਇਹ ਬਣਾਤੇ ਆ, ਪ੍ਰਧਾਨ ਜੀ ਨੇ ਗੱਲ ਕੀਤੀ ਅਮਰੀਕ ਗੰਡੂਆਂ ਨੇ, ਆ ਬੈਠੇ ਨੇ ਧਾਨਕ ਭਰਾ, ਆ ਸਾਡੀਆਂ ਭੈਣਾਂ ਬੈਠੀਆਂ ਨੇ ਧਾਨਕ। ਜਣੀ ਜਦੋਂ ਟਰਾਲੀ ਨੇ ਜਾ ਕੇ ਉੱਥੇ ਸੈਲੋ ਸੀਲੋ ਦੇ ਸੈਲੋ 'ਚ ਢੇਰੀ ਹੋ ਜਾਣਾ, ਭਲਾ ਜਿਹੜੇ ਇਹ ਧਾਨਕ ਨੇ ਇਹ ਕਿੱਧਰ ਜਾਣਗੇ ਬਈ? ਜਿਹੜਾ ਆਪਣਾ ਰੁਜ਼ਗਾਰ ਚਲਾਉਂਦੇ ਨੇ, ਇਹ ਰੁਜ਼ਗਾਰ ਬੰਦ ਨਹੀਂ ਹੋਊਗਾ? ਜਿਹੜੇ ਮਜ਼ਦੂਰ ਕੰਮ ਕਰਦੇ ਨੇ ਪੱਲੇਦਾਰ, ਉਹਨਾਂ ਦਾ ਰੁਜ਼ਗਾਰ ਬੰਦ ਹੋਊਗਾ? ਫਿਰ ਕੀ ਕਰਨਗੇ ਇਹ? ਜਦੋਂ ਰੁਜ਼ਗਾਰ ਨਾ ਹੋਊ, ਭੁੱਖੇ ਮਰਨਗੇ, ਫਿਰ ਚੋਰੀ ਡਾਕਾ ਕਰਨਗੇ, ਫਿਰ ਕਿਸੇ ਨੂੰ ਲੁੱਟਣਗੇ, ਭੁੱਖਮਰੀ ਵਧੂਗੀ। ਭਰਾਵੋ, ਭੁੱਖਮਰੀ ਫੈਲਾਉਣਾ ਚਾਹੁੰਦੇ ਨੇ, ਭੁੱਖਮਰੀ। ਜਦੋਂ ਹਾਕਮ ਆਉਂਦੇ ਨੇ, ਜਦੋਂ ਇਹ ਕਹਿ ਕੇ ਆਉਂਦੇ ਨੇ ਕਿ ਅਸੀਂ ਵਿਕਾਸ ਕਰਦੇ ਹਾਂ, ਆਹ ਲੋਕਾਂ ਦਾ ਵਿਕਾਸ ਆ, ਇਹਨਾਂ ਨੇ ਉਦੋਂ ਵੀ ਜਦੋਂ ਇੱਥੇ ਅੰਗਰੇਜ਼ ਆਏ, ਅੰਗਰੇਜ਼ਾਂ ਨੇ ਵੀ ਐਸੇ ਤਰ੍ਹਾਂ ਵੀ ਲੋਕਾਂ ਦਾ ਵਿਕਾਸ ਕਰਾਂਗੇ ਕਹਿੰਦੇ, ਇੱਥੇ ਰੇਲ ਦੀਆਂ ਲਾਈਨਾਂ ਕੱਢੀਆਂ, ਨਹਿਰਾਂ ਕੱਢੀਆਂ, ਜਣੀ ਉਹਨਾਂ ਨੇ ਵੀ ਆ ਜਿਹੜਾ ਲੱਖਾਂ ਟਨ ਨਰਮਾ ਕਪਾਹ ਲੁੱਟ ਕੇ ਸੱਤ ਸਮੁੰਦਰੋਂ ਪਾਰ ਲੈ ਕੇ ਗਏ ਨੇ। ਇੱਥੇ ਜਿਹੜੇ ਲੋਕ ਸਾਡੇ ਨਰਮੇ ਨਾਲ ਕਪਾਹਾਂ ਨਾਲ ਜਿਹੜਾ ਖੱਦਰ ਦਾ ਖੱਦਰ ਬੁਣਦੇ ਹੁੰਦੇ, ਉਹ ਜਲਾਹੇ, ਉਦੋਂ ਅੰਗਰੇਜ਼ਾਂ ਨੇ ਜਲਾਹਿਆਂ ਦੇ ਹੱਥ ਵੱਢੇ ਨੇ ਭਰਾਵੋ। ਉਹਨਾਂ ਨੇ ਕਿਹਾ ਕਿ ਤੁਸੀਂ ਖੱਦਰ ਘਰੇ ਨਹੀਂ ਬੁਣ ਸਕਦੇ ਤੁਸੀਂ। ਜਣੀ ਸਾਡੇ ਜਿਹੜੇ ਆ ਨਵੇਂ ਕੱਪੜੇ ਆ ਰਹੇ ਨੇ, ਉਹਨਾਂ ਨੇ ਲਿਆਂਦਾ ਆਪਦਾ ਸਿਸਟਮ ਵੀ ਆਹ ਸਾਰਾ ਸਿਸਟਮ ਸਾਡਾ ਲਾਗੂ ਕਰੋ। ਇਸੇ ਕਰਕੇ ਕੰਪਨੀ ਦਾ ਰਾਜ ਕਰਨਾ ਚਾਹੁੰਦੇ ਨੇ ਇਹ ਭਰਾਵੋ। ਇਹ ਗੱਲਾਂ ਵਾਸਤੇ ਆਪਾਂ ਗਏ ਆ, ਉਹ ਸਰਕਾਰ ਨੂੰ ਪੁੱਛਦੇ ਆ ਵੀ ਭਾਈ ਆਹ ਗੱਲਾਂ ਦਾ ਜਵਾਬ ਦੇ ਦਿਓ ਸਾਡਾ। ਉਹਨਾਂ ਗੱਲਾਂ ਦਾ ਜਵਾਬ ਕੋਈ ਨਹੀਂ, ਉਲਟਾ ਵੀ ਤੁਹਾਨੂੰ ਐ ਤਰੀਕੇ ਨਾਲ ਦਬਾ ਦਿਆਂਗੇ। ਐਸ ਤਰੀਕੇ ਨਾਲ ਲੋਕ ਦਬਣਗੇ ਨਹੀਂ, ਕਿੰਨਿਆਂ ਨੂੰ ਕੁੱਟ ਕੇ ਮਾਰੋਗੇ ਤੁਸੀਂ? ਇਸ ਕਰਕੇ ਇੱਥੇ ਅੰਗਰੇਜ਼ ਚਲੇ ਗਏ, ਇੱਥੋਂ ਮੁਗਲ ਚਲੇ ਗਏ, ਉਦੋਂ ਵੀ ਲੋਕ ਲੜੇ ਨੇ। ਇਸ ਕਰਕੇ ਲੜਦੇ ਲੋਕ ਨੇ। ਲੋਕ ਜਦੋਂ ਥਾਣਿਆਂ ਦੇ ਵਿੱਚ ਬੰਦ ਹੁੰਦੇ ਨੇ, ਜੇਲ੍ਹਾਂ 'ਚ ਬੰਦ ਹੁੰਦੇ ਨੇ, ਕੱਲ ਸਾਡੇ ਬੰਦੇ ਤੁਸੀਂ ਸੱਤਰ ਫੜ ਕੇ ਅੰਦਰ ਬੰਦ ਕਰਤੇ, ਸਾਡੇ ਕਿਸਾਨ ਉਹਦੀ ਜਾ ਵੜੇ ਵੀ ਸਾਨੂੰ ਵੀ ਕਰ ਦਿਓ ਬੰਦ। ਫਿਰ ਅੱਜ ਵੀ ਬੈਠੇ ਆ ਵੀ ਤੁਸੀਂ ਐਸ ਤਰੀਕੇ ਨਾਲ ਐ ਦਬਾਓਗੇ ਲੋਕਾਂ ਨੂੰ। ਆਹ ਨੀਤੀਆਂ ਲਿਆ ਕੇ ਤੁਸੀਂ ਕੇਂਦਰੀ ਜਲ ਨੀਤੀ ਲਿਆਂਦੀ, ਤੁਸੀਂ ਜਿਹੜੀ ਸਿੱਖਿਆ ਨੀਤੀ ਲਿਆਂਦੀ, ਤੁਸੀਂ ਸਾਡੀਆਂ ਪਾਣੀ ਵਾਲੀਆਂ ਟੈਂਕੀਆਂ ਖਾ ਗਏ, ਤੁਸੀਂ ਸਾਡੇ ਸਕੂਲ ਖਾ ਗਏ, ਸਾਡੇ ਹਸਪਤਾਲ ਖਾ ਗਏ। ਜਣੀ ਪੂਰੀ ਤਰ੍ਹਾਂ ਦੇ ਨਾਲ ਗਲਬਾ ਜਿਹੜਾ ਉਹ ਕਾਰਪੋਰੇਟ ਦਾ ਗਲਬਾ ਪਵਾ ਕੇ ਇਸ ਕਰਕੇ ਸਾਨੂੰ ਘਸਾਰੇ ਬਣਾਉਣਾ ਚਾਹੁੰਦੇ ਹੋ। ਉਹ ਭਰਾਵੋ, ਜਿਹੜਾ ਉਹ ਇਹ ਕਹਿ ਰਹੇ ਨੇ ਨਾ, ਉਹ ਕਹਿੰਦੇ ਡਿਜੀਟਲ ਇੰਡੀਆ ਬਣਾਉਣਾ। ਡਿਜੀਟਲ ਡਿਜੀਟਲ ਦਾ ਮਤਲਬ ਕੀ ਆ? ਉਹ ਭਰਾਵੋ, ਡਰੋਨ ਦੇ ਨਾਲ, ਡਰੋਨ ਸਿਸਟਮ ਦੇ ਰਾਹੀਂ ਪੂਰੇ ਪੰਜਾਬ ਦੀ ਜ਼ਮੀਨ ਦਾ ਸਰਵੇ ਹੋ ਰਿਹਾ ਵੀ ਆਹ ਫਲਾਣੇ ਪਿੰਡ ਦੀ ਜ਼ਮੀਨ ਆ, ਇਹ 'ਚ ਸਿਆਮਲਾਟ ਕਿੰਨੀ ਆਉਂਦੀ ਆ, ਇਹ ਫਲ ਕਿਹੜੇ ਬੰਦੇ ਦੇ ਨਾਂ ਕਿੰਨੀ ਜ਼ਮੀਨ ਆ। ਜਿਹੜਾ ਤੁਹਾਨੂੰ ਭੁਲੇਖਾ ਲੱਗਦਾ ਵੀ ਸਾਡੀ ਜ਼ਮੀਨ ਆਏ ਕਿਵੇਂ ਲੈ ਜੂ ਕੋਈ, ਇਹ ਧੌਲੇ ਸੰਨਾਂ ਦੇ ਵਿੱਚ ਉਹ ਨਿਕਲੀਆਂ ਨੇ ਸਾਰੀਆਂ ਗੱਲਾਂ। ਇਸ ਕਰਕੇ ਉਹ ਸਰਵੇ ਕਰਨ ਲੱਗੇ ਹੋਏ ਨੇ। ਉਹ ਕਹਿੰਦੇ ਨੇ ਕਿ ਇੱਥੇ ਪੰਜਾਹ ਹਜ਼ਾਰ ਕਿੱਲੇ ਦਾ ਫਾਰਮ ਹੋਵੇ।
ਜਿਵੇਂ ਆਸਟ੍ਰੇਲੀਆ ਦੇ ਵਿੱਚ ਬਾਰਾਂ ਹਜ਼ਾਰ ਕਿੱਲੇ ਤੋਂ ਘੱਟ ਦਾ ਕੋਈ ਫਾਰਮ ਨਹੀਂ ਹੈ। ਇਸ ਕਰਕੇ ਉਹ ਵੱਡੀਆਂ ਸਕੀਮਾਂ ਨੇ, ਵੱਡੀਆਂ ਵਿਉਂਤਾਂ ਨੇ, ਉਹ ਵਿਉਂਤਾਂ ਦਾ ਲੋਕਾਂ ਨੂੰ ਪਤਾ ਲੱਗ ਗਿਆ। ਲੋਕ ਕਹਿੰਦੇ ਨੇ ਵੀ ਹਾਕਮੋ, ਆਹ ਵਿਉਂਤਾਂ ਲਾਗੂ ਕਰ ਦਿਓ। ਅਸੀਂ ਕਹਿੰਦੇ ਆ, ਅਸੀਂ ਕਹਿ ਕੇ ਆਏ ਗਿਆਰਾਂ ਤਰੀਕ ਨੂੰ ਕਿ ਤੁਸੀਂ ਆ ਜਿਹੜੇ ਸੈਲੋ ਦੇ ਗੋਦਾਮ ਨੇ, ਇਹ ਗੋਦਾਮਾਂ ਨੂੰ ਸਰਕਾਰ ਆਪਦੇ ਕਬਜ਼ੇ 'ਚ ਕਰੇ, ਆਪਦੇ ਕੰਟਰੋਲ 'ਚ ਕਰੇ, ਨਵੇਂ ਆ ਜਿਹੜੇ ਨਵੇਂ ਬਣ ਰਹੇ ਨੇ ਉਹਨਾਂ ਦੀ ਮਨਜ਼ੂਰੀ ਰੱਦ ਕਰੇ। ਇਸ ਕਰਕੇ ਆਹੀ ਮੰਗਾਂ ਨੇ ਸਾਡੀਆਂ ਵੀ ਭਾਈ ਸਾਡੇ ਬੱਚੇ ਨਸ਼ੇ ਤੇ ਪੈ ਗਏ, ਸਾਡੇ ਬੱਚਿਆਂ ਕੋਲੇ ਕੋਈ ਰੁਜ਼ਗਾਰ ਨਹੀਂ ਹੈ। ਇਸ ਕਰਕੇ ਭਰਾਵੋ, ਜਦੋਂ ਤੁਸੀਂ ਆ ਲੜ ਰਹੇ ਹੋ ਲਗਾਤਾਰ, ਇਹ ਸੰਘਰਸ਼ ਨੇ ਵਧਣਾ, ਇਹ ਸੰਘਰਸ਼ ਤਿੱਖਾ ਜਿਹੜਾ ਆਉਣ ਵਾਲੇ ਦਿਨਾਂ 'ਚ, ਜਾਣੀ ਜਦੋਂ ਵੀ ਸੱਦਾ ਲੱਗਦਾ। ਅੱਜ ਆਪਾਂ ਜ਼ਿਲ੍ਹੇ ਦੀ ਮੀਟਿੰਗ ਕੀਤੀ ਆ ਕਿ ਭਾਈ ਢਿੱਲ ਮੱਠ ਜੀ ਨਹੀਂ ਦਿਖਾਉਣੀ ਹੈ। ਜਦੋਂ ਸੱਦਾ ਲੱਗ ਗਿਆ ਵੀ ਭਾਈ ਮਲੇਰਕੋਟਲੇ ਦੇ ਵਿੱਚ ਇਸ ਤਰੀਕੇ ਨਾਲ ਸਰਕਾਰ ਦਬਾਉਣਾ ਚਾਹੁੰਦੀ ਆ, ਕੱਲ੍ਹ ਧੂਰੀ ਵਾਲੇ ਲਗਾਤਾਰ ਉਹਦੀ ਵਾਗੇ, ਭਵਾਨੀਗੜ੍ਹ ਵਾਲੇ ਚਲੇ ਗਏ, ਜਾਣੀ ਦੂਜੇ ਜਦੋਂ ਬਲਾਕਾਂ ਨੂੰ ਕਿਹਾ, ਰਸਤਿਆਂ 'ਚੋਂ ਗੱਡੀਆਂ ਮੁੜੀਆਂ ਨੇ। ਇਸ ਕਰਕੇ ਭਰਾਵੋ, ਤੁਹਾਡਾ ਜਿਹੜਾ ਆਹ ਜੁਰਕਾ, ਆਹ ਤੁਹਾਡਾ ਜੁਰਕਾ ਜਿਹੜਾ, ਉਹਨਾਂ ਨੂੰ ਇਹ ਪਤਾ ਹਾਕਮਾਂ ਨੂੰ ਵੀ ਕੱਲ੍ਹ ਆਏ ਨੇ ਰਾਤ, ਅੱਜ ਆ ਸੰਗਰੂਰ ਮੰਡੀ 'ਚ ਬੈਠੇ ਨੇ, ਜਾਣੀ ਪੂਰੇ ਜ਼ੋਰ ਦਾ ਕੰਮ ਆ। ਕਣਕਾਂ ਖੇਤਾਂ 'ਚ ਕੰਬਾਈਨਾਂ ਚੱਲ ਰਹੀਆਂ ਨੇ, ਕਿਸਾਨ ਮੰਡੀਆਂ 'ਚ ਬੈਠੇ ਨੇ, ਇਹਦੇ ਬਾਵਜੂਦ ਕਿਸਾਨ ਆ ਬੈਠੇ ਨੇ। ਇਹ ਰੜਕਾ ਉਹਨਾਂ ਦੇ ਭਰਾਵੋ। ਇਸ ਕਰਕੇ ਇਸ ਜੱਕ ਨੂੰ ਹੋਰ ਮਜ਼ਬੂਤ ਕਰਨਾ, ਕਿਉਂਕਿ ਹਾਕਮ ਨੇ ਭਰਾਵੋ, ਹਰ ਪਾਰਟੀ ਦਾ ਹਾਕਮ ਆ ਜਿਹੜਾ, ਉਹ ਸ਼ਿਕਾਰੀ ਨੇ ਸ਼ਿਕਾਰੀ, ਉਹ ਸ਼ਿਕਾਰੀ ਆਪਦਾ ਜਾਲ ਲੈ ਕੇ ਆ ਰਹੇ ਨੇ ਭਰਾਵੋ। ਉਹ ਆਪਦੇ ਆਪਦੇ ਜਾਲ ਦੇ ਵਿੱਚ ਉਹ ਚੋਗਾ ਪਾਉਂਦੇ ਨੇ, ਚੋਗਾ। ਉਹ ਕਹਿੰਦੇ ਨੇ ਤੁਹਾਨੂੰ ਆਟਾ ਦਾਲ ਦੇ ਦਿਆਂਗੇ, ਤੁਹਾਡੇ ਬਿੱਲ ਮਾਫ ਕਰ ਦਿਆਂਗੇ। ਜਣੇ ਜਣੀ ਜਦੋਂ ਆਪਣਾ ਕੋਈ ਮਸੇਰਾ ਮੱਸੀਆਂ ਫੜਦਾ ਨਾ, ਉਹ ਕੀ ਕਰਦਾ ਭਲਾ? ਉਹ ਉਹਦੇ ਉੱਤੇ ਕੁੰਡੀ ਦੇ ਉੱਤੇ ਕੋਈ ਮਿੱਠਾ ਕੁਛ ਨਹੀਂ ਕੁਛ ਉਹ ਮਾਸ ਦਾ ਟੁਕੜਾ ਲਾਉਂਦਾ, ਉਹ ਮੱਸੀਆਂ ਉਹਦੇ 'ਚ ਫਸ ਜਾਂਦੀਆਂ ਨੇ। ਇਸੇ ਕਰਕੇ ਭਰਾਵੋ, ਇਹ ਸ਼ਿਕਾਰੀ ਨੇ ਅੱਡ ਅੱਡ। ਇਹ ਕਹੇ ਨਹੀਂ ਕੋਈ ਕਹੇ ਦੇ ਬੀਜੇਪੀ ਦਾ, ਕੋਈ ਕਹੇ ਭਾਈ ਆ ਤਾਂ ਕਾਂਗਰਸ ਦਾ, ਆ ਅਕਾਲੀਆਂ ਦਾ, ਕੀ ਹੋ ਗਿਆ? ਉਹ ਨਹੀਂ ਭਰਾਵੋ, ਇਹ ਹੈਗੇ ਨੇ ਟਾਟੇ ਬਿਰਲਿਆਂ ਦੇ, ਇਹ ਹੈਗੇ ਨੇ ਅਡਾਨੀਆਂ ਦੇ। ਉੱਥੇ ਉਹਨਾਂ ਦੇ ਐ ਹੁੰਦਾ ਵੀ ਬਾਈ ਆ ਅਡਾਨੀਆਂ ਦਾ ਕਿੰਨੇ ਨੇ, ਆ ਟਾਟੇ ਦੇ ਕਿੰਨੇ ਨੇ। ਉਹ ਭਰਾਵੋ, ਇਸ ਤਰੀਕੇ ਦੇ ਨਾਲ ਸਾਡੀਆਂ ਵੋਟਾਂ ਦਾ ਉਹ ਬੇਈਮਾਨ, ਉਹ ਮੁੱਲ ਨਹੀਂ ਸਮਝਦੇ ਕੋਈ, ਕਿਉਂਕਿ ਭਰਾਵੋ ਤੁਹਾਡੀਆਂ ਵੋਟਾਂ ਨੇ ਜਿਹੜੀਆਂ, ਆਹ ਅਸਲੀ ਵੋਟ ਆ ਜਿਹੜੀ ਰੋਜ਼ ਪਾਉਂਦੇ ਹੋ, ਇਹਨੂੰ ਭਰਾਵੋ ਮਜ਼ਬੂਤ ਕਰ ਲਓ, ਆਹ ਤਾਕਤ ਨੂੰ ਮਜ਼ਬੂਤ ਕਰ ਲਓ। ਇਸੇ ਤਾਕਤ ਨੇ ਆਉਣ ਵਾਲੇ ਦਿਨਾਂ 'ਚ ਰੰਗ ਦਿਖਾਉਣੇ ਨੇ। ਇਸ ਕਰਕੇ ਆਪਣਾ ਕਿਸਾਨ ਜਿਹੜਾ ਉੱਥੇ ਪਿਆ ਪਟਿਆਲੇ ਰਜਿੰਦਰਾ ਹਸਪਤਾਲ ਦੇ ਵਿੱਚ ਗਿਆਰਾਂ ਤਰੀਕ ਤੋਂ ਲਗਾਤਾਰ, ਜਾਣੀ ਇੱਥੋਂ ਦੇ ਪ੍ਰਸ਼ਾਸਨ ਨੂੰ ਚੰਗੀ ਤਰ੍ਹਾਂ ਪਤਾ ਇਸ ਗੱਲ ਦਾ ਕਿ ਜਦੋਂ ਵੀ ਧਰਨੇ ਮੁਜ਼ਾਹਰੇ 'ਚ ਕੋਈ ਕਿਸਾਨ ਸ਼ਹੀਦ ਹੁੰਦਾ, ਉਹਦਾ ਮੁਆਵਜ਼ਾ, ਉਹਦੀ ਜਾਣੀ ਲਗਾਤਾਰ ਉਹਦੀ ਕੋਈ ਪਾਲਿਸੀ ਬਣਾ ਕੇ, ਉਹਦੀ ਪ੍ਰਪੋਜ਼ਲ ਬਣਾ ਕੇ ਸਰਕਾਰ ਨੂੰ ਭੇਜਦੇ ਨੇ ਤੇ ਉਹਦਾ ਚੈੱਕ ਦਿੰਦੇ ਨੇ। ਜਾਣੀ ਕਹਿੰਦੇ ਚੋਣ ਜਾਬਤਾ ਲੱਗਿਆ ਹੋਇਆ। ਚੋਣ ਜਾਬਤਾ ਤਾਂ ਤੁਹਾਡਾ ਉਦੋਂ ਦੀ ਵੀ ਤੀ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਤੀਆਂ, ਆ ਸਾਡਾ ਪ੍ਰੀਤਮ ਸਾਜਲੀ ਉਦੋਂ ਸ਼ਹੀਦ ਹੋਇਆ, ਉਦੋਂ ਵੀਹ ਦਿਨ ਸਾਨੂੰ ਰੱਖਣਾ ਪਿਆ। ਉਦੋਂ ਵੀ ਤੁਸੀਂ ਚੈੱਕ ਦਿੱਤਾ ਨਾ, ਉਦੋਂ ਚੋਣ ਜਾਬਤਾ ਲੱਗਿਆ ਹੋਇਆ ਸੀ। ਉਦੋਂ ਫਿਰ ਜਦੋਂ ਲੋਕਾਂ ਦਾ ਕ- ਇਕੱਠ ਵੱਧ ਗਿਆ, ਉਦੋਂ ਜਦੋਂ ਲੋਕਾਂ ਨੇ ਤੁਹਾਡਾ ਸਾਹ ਬੰਦ ਕਰਤਾ, ਉਦੋਂ ਭਲਾ ਚੈੱਕ ਕਿਵੇਂ ਆ ਗਿਆ? ਇਸ ਕਰਕੇ ਇੰਟੈਲੀਜੈਂਸੀ ਨੋਟ ਕਰਦੀ ਆ। ਉੱਥੇ ਵੀ ਲਗਾਤਾਰ ਧਰਨਾ ਚੱਲ ਰਿਹਾ। ਉਧਰਲੇ ਅੱਜ ਅ, ਇਹਨਾਂ ਦੇ ਐਮਐਲਏ ਨਾਲ ਵੀ ਮੀਟਿੰਗ ਹੋਈ ਆ, ਉਹ ਵੀ ਕਹਿੰਦਾ ਜੀ ਕੁਛ ਨਹੀਂ ਹੈਗਾ ਜੀ, ਚੋਣ ਜਾਬਤਾ ਲੱਗਿਆ ਜੀ। ਇਸ ਕਰਕੇ ਉਧਰ ਵੀ ਧਿਆਨ ਕਰੋ। ਇਹ ਲੋਕ ਨੇ ਲਗਾਤਾਰ ਇਹ ਜ਼ਿਲ੍ਹਾ ਕਮੇਟੀ ਨੂੰ ਵਿਚਾਰ ਕੇ ਜੇ ਉਹਨੂੰ ਮਸਲੇ ਨੂੰ ਨਾ ਧਿਆਨ ਚ ਕਰਿਆ ਤਾਂ ਉਹਨੂੰ ਟਾਈਟ ਕਰਾਂਗੇ। ਤੁਹਾਨੂੰ ਇਸ ਗੱਲ ਦਾ ਪਤਾ ਵੀ ਐ ਨਹੀਂ ਨਿਬੜਨਾ, ਉਹ ਨਿਬੜੂ ਕਿਸੇ ਗੱਲ ਨਾਲੇ। ਇਸ ਕਰਕੇ ਜਦੋਂ ਅਸੀਂ ਕਹਿੰਦੇ ਆ ਕਿ ਸੌ ਛਿੱਤਰ ਖਾਂਦੇ ਹੋ, ਸੌ ਗੰਢਾ ਖਾਂਦੇ ਹੋ, ਜਣੀ ਫਿਰ ਸਾਰੀਆਂ ਮੰਗਾਂ ਵੀ ਮੰਨਦੇ ਹੋ, ਫਿਰ ਤਕਲੀਫ ਮੰਨਦੇ ਹੋ, ਆ ਹੋਰ ਕਰੀਏ ਭਲਾ ਅਸੀਂ ਕੀ ਕਰੀਏ? ਇਸ ਕਰਕੇ ਇਹ ਇੱਥੋਂ ਦੇ ਇੰਟੈਲੀਜੈਂਸੀ ਨੂੰ, ਇੱਥੋਂ ਦੇ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਆ, ਉਸ ਮਸਲੇ ਵੱਲ ਦੇਖੋ। ਲਗਾਤਾਰ ਕਿਸਾਨ ਸਾਡਾ ਗਿਆਰਾਂ ਤਰੀਕ ਤੋਂ ਉੱਥੇ ਉਹਦੀ ਮੌਕਚਰੀ ਦੇ ਵਿੱਚ ਡੈੱਡ ਬੋਡੀ ਪਈ ਹੈਗੀ ਆ, ਉਧਰ ਧਿਆਨ ਕਰੇ ਪ੍ਰਸ਼ਾਸਨ। ਤੇ ਜਿਹੜਾ ਆਹ ਐ ਤਰੀਕੇ ਦਾ ਮਾਹੌਲ ਬਣਾਇਆ ਕਿ ਇਸ ਤਰੀਕੇ ਨਾਲ ਲੋਕਾਂ ਨੂੰ ਦਬਾ ਦਿਆਂਗੇ, ਇਹ ਲੋਕਾਂ ਨੇ ਨਹੀਂ ਦਬਣਾ। ਭਰਾਵੋ, ਤੁਹਾਨੂੰ ਬੇਨਤੀ ਕਰਦੇ ਆ, ਠੀਕ ਆ ਕੰਮ ਦਾ ਸੀਜ਼ਨ ਆ, ਤੁਹਾਨੂੰ ਰੋਜ਼ ਸੱਦ ਲੈਂਦੇ ਆ, ਇਹ ਤੋਂ ਬਿਨਾਂ ਸਰਨਾ ਨਹੀਂ ਹੈ, ਕਿਉਂਕਿ ਵੱਡੀ ਗੱਲ ਆ, ਵੱਡੀ ਸਕੀਮ ਲੈ ਕੇ ਆ ਰਹੇ ਨੇ, ਉਹ ਸਾਡੇ ਬੱਚਿਆਂ ਦੇ ਜਣੀ ਭਵਿੱਖ ਤੇ ਆ ਰਹੇ ਨੇ, ਸਾਡੀਆਂ ਆਉਣ ਵਾਲੀਆਂ ਨਸਲਾਂ ਖਤਮ ਕਰਨ ਤੇ ਆ ਰਹੇ ਨੇ, ਉਹ ਸਾਡੇ ਚੁੱਲ੍ਹੇ ਦੀ ਰੋਟੀ ਖਾਣ ਆ ਰਹੇ ਨੇ। ਇਸ ਕਰਕੇ ਇਹ ਬੇਨਤੀ ਆ ਭਰਾਵੋ, ਆਓ ਇਸ ਸੰਘਰਸ਼ ਨੂੰ ਹੋਰ ਮਘਾਈਏ। ਇਸ ਤੋਂ ਬਾਅਦ ਆਪਣੇ ਸੂਬਾ ਪ੍ਰਧਾਨ ਜੀ ਨੇ ਵੀ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਨੀ ਆ, ਕਿਉਂਕਿ ਅੱਜ ਧੁੱਪ ਦੇ ਵਿੱਚ ਤੁਹਾਨੂੰ ਬਿਠਾਇਆ, ਧੁੱਪ ਹੋ ਜਾਂਦੀ ਹੈ ਵਿੱਚ ਦੀ ਆ, ਮਾਹੌਲ ਜਿਹੜਾ ਠੀਕ ਵੀ ਹੋ ਜਾਂਦਾ। ਇਹ ਮ- ਭਰਾਵੋ, ਜਦੋਂ ਤੁਸੀਂ ਐ ਜਜ਼ਬੇ ਦੇ ਨਾਲ ਵੀ ਧੁੱਪ ਹੋਵੇ, ਠੰਡ ਹੋਵੇ, ਹਨੇਰੀ ਹੋਵੇ, ਮੀਂਹ ਹੋਵੇ, ਜਦੋਂ ਤੁਸੀਂ ਆ ਕੇ ਚਟਾਨ ਵਾਂਗੂ ਖੜਦੇ ਹੋ, ਉਦੋਂ ਇਹਨਾਂ ਹਾਕਮਾਂ ਨੂੰ ਪਤਾ ਵੀ ਇਹ ਰੁਕਦੇ ਨਹੀਂ ਹੈ। ਇਸ ਕਰਕੇ ਇਹਨਾਂ ਨੇ ਕੱਲ ਵੀ ਦੇਖਿਆ ਕਿ ਨਾਲ ਦੀ ਨਾਲ ਆਏ ਨੇ ਕਿਸਾਨ, ਅੱਜ ਵੀ ਇਹਨਾਂ ਨੂੰ ਪਤਾ ਕਿ ਤਿੰਨੇ ਜ਼ਿਲ੍ਹਿਆਂ 'ਚ ਆ ਗਏ। ਇਸ ਕਰਕੇ ਆਉਣ ਵਾਲੇ ਦਿਨਾਂ 'ਚ ਸ਼ਾਂਤਮਈ ਤਰੀਕੇ ਦੇ ਨਾਲ ਆਪਾਂ ਪ੍ਰੋਗਰਾਮ ਕਰਦੇ ਹਾਂ, ਸ਼ਾਂਤਮਈ ਤਰੀਕੇ ਨਾਲ ਕਰਾਂਗੇ। ਇਹ ਸਰਕਾਰ ਆਪਣਾ ਰਵੱਈਆ, ਉਹਨੂੰ ਰਵੱਈਏ ਨੂੰ ਠੀਕ ਕਰੇ, ਰਵੱਈਆ ਬਦਲੇ। ਇਸ ਰੋਸ 'ਚ ਆਇਆ ਤੇ ਖੰਨੇ ਦਾ ਪੁਤਲਾ ਜਿਹੜਾ ਉਹ ਸਾੜਾਂਗੇ, ਉਹਦੀ ਕੋਠੀ ਤੱਕ ਜਾਵਾਂਗੇ, ਉਹਦੀ ਵਿਉਂ ਤੁਹਾਨੂੰ ਸਟੇਜ ਤੋਂ ਦੱਸਾਂਗੇ ਕਿ ਕਿੱਧਰ ਨੂੰ ਜਾਣਾ, ਕਿੱਧਰ ਉਹਦੀ ਕੋਠੀ ਆ। ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ। ਇਹ ਸਨ ਸੂਬਾ ਆਗੂ ਜਗਤਾਰ ਸਿੰਘ ਜੀ ਕਾਲਾਝਾੜ, ਜਿਨ੍ਹਾਂ ਨੇ ਬੜੇ ਵਿਸਤਾਰ ਨਾਲ ਤੁਹਾਡੇ।